ਚਾਰ ਅਹਿਮ ਫੈਸਲੇ ਨੇ ਜਿਹੜੇ ਕੱਲੀ ਇੰਡਸਟਰੀ ਨਾਲ, ਉਸ ਤੋਂ ਪਹਿਲਾਂ ਸਾਰੇ ਦੱਸ ਚੁੱਕੇ ਆ, ਇੰਡਸਟਰੀ ਨਾਲ ਸੰਬੰਧਿਤ ਲਿੱਤੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ Punjab Fire and Emergency Service Act ਦੋ ਹਜ਼ਾਰ ਚੌਵੀ ਹੈ, ਉਹਦੇ ਜਿਹੜੇ ਰੂਲਸ ਨੇ, ਅਸੀਂ ਉਹਦੇ ਰੂਲਸ ਦੇ ਵਿੱਚ ਅਮੈਂਡ ਕਰਨ ਦੀ ਪ੍ਰਵਾਨਗੀ ਲੈ ਲਈ ਕਿ ਹੁਣ ਉਹਦੇ 'ਚ ਕੀ ਹੈ ਕਿ ਪਹਿਲਾਂ ਹਰ ਸਾਲ, ਐਵਰੀ ਈਅਰ, ਇੰਡਸਟਰੀਲਿਸਟ ਨੂੰ ਜਿਹੜਾ ਫਾਇਰ ਸੇਫਟੀ ਜਿਹੜਾ ਸਰਟੀਫਿਕੇਟ ਸੀ ਉਹ ਲੈਣਾ ਪੈਂਦਾ ਸੀ। ਹੁਣ ਸਿਰਫ ਹਜ਼ਾਰਡਰਸ ਇੰਡਸਟਰੀ ਨੂੰ ਛੱਡ ਕੇ ਉਹਨੂੰ ਹਰ ਸਾਲ ਲੈਣਾ ਪਊਗਾ। ਉਹਨੂੰ ਛੱਡ ਕੇ, ਹਜ਼ਾਰਡਰਸ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀ ਇੰਡਸਟਰੀ ਨੂੰ, ਸਾਰੇ ਸ਼ਾਪਸ ਨੂੰ, ਜਿੰਨੇ ਹੋਰ ਚਾਹੇ ਹੋਟਲਸ ਆ ਜਾਂਦੇ ਨੇ, ਚਾਹੇ ਹੋਸਟਲਸ ਆ ਜਾਂਦੇ ਨੇ, ਹਸਪੀਟਲਸ ਆ ਜਾਂਦੇ ਨੇ ਜਾਂ ਕੋਈ ਹੋਰ ਅਦਾਰੇ ਆ ਜਾਂਦੇ ਨੇ, ਬਿਲਡਿੰਗਸ ਆ ਜਾਂਦੀਆਂ, ਉਹਨਾਂ ਨੂੰ ਅਸੀਂ ਇਹਦੇ ਵਿੱਚ ਤਿੰਨ ਸਾਲ ਜਾਂ ਪੰਜ ਸਾਲ ਉਹਦੇ ਰੂਲਸ 'ਚ ਅਸੀਂ ਡਿਫਾਈਨ ਕਰ ਦਾਂਗੇ, ਜਾਂ ਤਿੰਨ ਸਾਲ ਜਾਂ ਪੰਜ ਸਾਲ ਦੀ ਸਰਟੀਫਿਕੇਸ਼ਨ ਹੋ ਜੂਗੀ। ਹੁਣ ਉਹਨੂੰ ਹਰ ਸਾਲ ਸਰਟੀਫਾਈ ਕਰਨ ਦੇ ਲਈ ਡਿਪਾਰਟਮੈਂਟ ਦੇ ਗੇੜੇ ਨਹੀਂ ਲਾਣੇ ਪੈਣਗੇ। ਉਹਦੇ ਉਹਦੀ ਜਿਹੜੀ ਕਿਸੇ ਕਿਸਮ ਦੀ ਇਹਦੇ 'ਚ ਜਾਣੀ ਕਿ ਐਕਸਪਲੋਇਟੇਸ਼ਨ ਹੁੰਦੀ ਸੀ, ਉਹਦੇ 'ਚ ਵੀ ਬਹੁਤ ਵੱਡਾ ਜਾਣੀ ਕਿ ਜਾਣੀ ਕਿ ਉਹਨੂੰ ਫਾਇਦਾ ਹੋਊਗਾ ਵੀ ਉਹ ਬਚੂਗਾ ਉਹਦੇ ਤੋਂ।